ਬੇਰੁਜ਼ਗਾਰੀ ਤੇ ਪੈਸਿਆਂ ਦੀ ਕਮੀ ਕਈ ਘਰਾਂ ਦੇ ਵਿੱਚ ਝਗੜੇ ਦਾ ਅਕਸਰ ਕਾਰਨ ਬਣਦੀ ਹੈ। ਕਈ ਵਾਰ ਅਜਿਹੇ ਤਾਨੇ ਮਿਹਣੇ ਵੀ ਆਪਣੀ ਜਾਨ ਦਾ ਖੌਅ ਬਣ ਜਾਂਦੇ ਨੇ, ਜਿਸ ਨੂੰ ਲੈ ਕੇ ਲੋਕ ਖਾਸੇ ਪਰੇਸ਼ਾਨ ਨਜ਼ਰ ਆਉਂਦੇ ਨੇ ਤੇ ਖੁਦਕੁਸ਼ੀਆਂ ਦਾ ਅੰਕੜਾ ਵੀ ਵੱਧ ਰਿਹਾ ਹੈ। ਤਾਜ਼ਾ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ, ਜਿੱਥੇ ਕਿ ਦੋ ਔਰਤਾਂ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ ਨਹਿਰ ਦੇ ਵਿੱਚ ਛਾਲ ਮਾਰ ਕੇ, ਤੇ ਕਾਰਨ ਦੋਵਾਂ ਦੇ ਵੱਖੋ ਵੱਖਰੇ ਨੇ। ਪਹਿਲੀ ਘਟਨਾ ਦੀ ਜੇਕਰ ਗੱਲ ਕਰੀਏ ਤਾਂ ਪਿੰਡ ਰਾਏਪੁਰ ਦੀ ਵਸਨੀਕ ਅਤੇ ਮੋਗਾ ਦੇ ਵਿੱਚ ਵਿਆਹੀ ਇੱਕ ਨਵ ਵਿਆਹੀ ਲੜਕੀ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਕਾਰਨ ਸੀ ਕਿ ਸਹੁਰੇ ਉਸ ਨੂੰ ਤਾਨੇ ਮਾਰਦੇ ਸਨ ਕਿਉਂਕਿ ਉਸ ਦਾ ਰੰਗ ਕਾਲਾ ਹੈ। ਪੱਚੀ ਸਾਲਾ ਨਿਰਮਲ ਕੌਰ ਦਾ ਕਰੀਬ ਤਿੰਨ ਮਹੀਨੇ ਪਹਿਲਾਂ ਹੀ ਮੋਗਾ ਨਿਵਾਸੀ ਦਿਲਦੀਪ ਸਿੰਘ ਦੇ ਨਾਲ ਵਿਆਹ ਹੋਇਆ ਸੀ, ਪਰ ਉਸ ਦਾ ਰੰਗ ਕਾਲਾ ਹੋਣ ਦੇ ਕਾਰਨ ਉਸ ਦਾ ਪਤੀ ਤੇ ਸਹੁਰੇ ਅਕਸਰ ਉਸ ਨੂੰ ਤਾਨੇ ਮਾਰਦੇ ਸਨ, ਜਿਸ ਨੂੰ ਬਰਦਾਸ਼ਤ ਨਾ ਕਰਦਿਆਂ ਉਹ ਤਣਾਅ ਦੇ ਵਿੱਚ ਆ ਗਈ ਤੇ ਇਹ ਕਦਮ ਉਸ ਦੇ ਵੱਲੋਂ ਪੁੱਟਿਆ ਗਿਆ। ਉਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਸਹੁਰਿਆਂ ਖਿਲਾਫ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ। ਦੂਜੀ ਘਟਨਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਔਰਤ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ। ਮਰਨ ਤੋਂ ਪਹਿਲਾਂ ਉਸਨੇ ਆਪਣੀ ਭਰਜਾਈ ਨੂੰ ਫੋਨ ਕਰਕੇ ਸੂਚਨਾ ਦਿੱਤੀ ਤੇ ਸਕੂਟੀ ਨਹਿਰ ਦੇ ਕਿਨਾਰੇ ਖੜੀ ਕਰ ਦਿੱਤੀ, ਜਿਸ ਤੋਂ ਬਾਅਦ ਭਰਾ ਨੇ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ।
ਵਾਸੀ ਹੋ?
ਰਾਏਪੁਰਾ ਜੀ।
ਇਹ ਕੀ ਲੱਗਦੇ ਆ ਮ੍ਰਿਤਕ ਤੁਹਾਡੇ?
ਭੈਣ ਹੀ ਲੱਗਦੇ ਜੀ।
ਕੀ ਗੱਲਬਾਤ ਕੀ ਹੋਈ ਹੈ ਪਿੰਡ ਦੇ ਨਾਲ?
ਗੱਲਬਾਤ ਜੀ ਮਤਲਬ ਉੱਤੇ ਸਹੁਰੇ ਤੰਗ ਕਰਦੇ ਹੁੰਦੇ ਸੀ ਵੀ ਪਹਿਲਾਂ ਜੇ- ਜਦੋਂ ਵੇਖਣਾ ਉਦੋਂ ਕਹਿੰਦੇ ਵੀ ਸਾਨੂੰ ਪਸੰਦ ਨਹੀਂ ਜਾਵੇ, ਉਦੋਂ ਬਾਅਦ ਕਹਿੰਦੇ ਸਾਨੂੰ ਪਸੰਦ ਨਹੀਂ, ਤੂੰ ਕਾਲੀ ਆ, ਗੋਰੀ ਆ, ਸੌ ਗੱਲਾਂ ਹੁੰਦੀਆਂ। ਤੇ ਉਦੋਂ ਬਾਅਦ ਕੋਈ ਤਾਂ ਕੀ ਡਿਪਰੈਸ਼ਨ ਲਿੱਤਾ ਕੁੜੀ ਨੇ, ਛੱਡਣ ਆਏ ਸੀਗੇ ਇੱਥੇ, ਮਤਲਬ ਛੱਡ- ਛੱਡਣ ਹੀ ਆਇਆ ਸੀ ਉਹ, ਤੇ ਉਹਨੇ ਪਤਾ ਕੀ ਦਿਮਾਗ 'ਚ ਗੱਲ ਸੀ ਤੇ ਨਹਿਰ ਛਾਲ ਮਾਰਤੀ ਕਿਸੇ ਨੇ।
ਨਾਮ ਨੂਮ ਕੀ ਹੈ?
ਉਹਦਾ ਨਾਂ ਜੀ ਨਿਰਮਲ ਕੌਰ।
ਕਿੰਨੇ ਸਾਲ ਪਹਿਲਾਂ ਸ਼ਾਦੀ ਹੋਈ ਸੀ?
ਸਾਲ ਨਹੀਂ ਜੀ, ਤਿੰਨ ਮਹੀਨੇ, ਕੋਈ ਤਿੰਨ ਮਹੀਨੇ ਅਠਾਰਾਂ ਕੁ ਦਿਨ ਐਵੇਂ ਹੀ ਹੋਣੇ।
ਹੂੰ। ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਨਸਾਫ ਮਿਲਣਾ ਚਾਹੀਦਾ ਹੈ, ਪੂਰੀ ਕਾਨ- ਜੋ ਵੀ ਕਾਨੂੰਨੀ ਕਾ- ਕਾਰਵਾਈ ਹੋਵੇ ਜਿਹੜਾ ਨੂੰ ਹੋਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ?
ਹਾਂਜੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ? ਅਬੋਹਰ?
ਅਬੋ ਅਬੋਹਰ ਨਹੀਂ, ਉਹ ਪਿੰਡ 'ਚ ਹੀ ਰਹਿੰਦੇ ਜੀ ਆਪਣੇ ਰਾਏਪੁਰਾ ਜੀ।
ਹਾਂ, ਅਬੋਹਰ ਕਿਹੜੇ ਪਿੰਡ 'ਚ ਅਬੋਹਰ ਦਾ? ਰਾਏਪੁਰਾ।
ਹਾਂਜੀ।
ਪਿਤਾ ਦਾ ਕੀ ਨਾਮ ਹੈ ਉਹਦੇ?
ਪਿਤਾ ਜੀ ਹਰਦਮ ਸਿੰਘ ਜੀ।
ਹੁਣ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੱਥੋਂ ਦੇ ਵਾਸੀ ਹੋ?
ਰਾਏਪੁਰਾ।
ਕੀ ਲੱਗਦੇ ਸੀ ਤੁਹਾਡੇ ਜਿਹੜੇ ਮ੍ਰਿਤਕ ਹੈ?
ਸਿਸਟਰ ਹੈ ਜੀ ਮੇਰੀ।
ਕੀ ਨਾਮ ਹੈ ਉਹਨਾਂ ਦਾ?
ਘਰੇ ਤਾਂ ਨਿੰਮੇ ਕਹਿੰਦੇ, ਵੈਸੇ ਨਿਰਮਲ ਹੈ ਜੀ ਨਾਂ ਕੁੜੀ ਦਾ।
ਅੱਛਾ, ਉਮਰ ਕਿੰਨੀ ਕੁ ਜਾਪਦੀ ਹੈ ਇਹਨਾਂ ਦੀ?
ਕੋਈ ਪੱਚੀ ਛੱਬੀ ਸਾਲ ਹੈ ਜੀ।
ਅੱਛਾ, ਜਿਨ੍ਹਾਂ ਨਾਲ ਸ਼ਾਦੀ ਹੋਈ ਸੀ ਉਹਨਾਂ ਦਾ ਕੀ ਨਾਮ ਹੈ ਜੀ?
ਉਹਦਾ ਨਾਂ ਦਿਲਦੀਪ ਹੈ ਜੀ ਮੁੰਡੇ ਦਾ।
ਕਿੱਥੇ ਵਿਆਹੀ ਸੀ ਕੁੜੀ?
ਮੋਗੇ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਇਹਨਾਂ ਦੀ?
ਉਹਨਾਂ ਦੀ ਮਤਲਬ ਵੀ ਪਰਿਵਾਰਕ ਦੇ ਮਤਲਬ ਵੀ ਸਾਰਾ ਪਰਿਵਾਰ ਹੀ ਇਹ ਗੱਲ ਕਹਿੰਦਾ ਸੀਗਾ, ਕੁੜੀ ਦੀ ਨਨਾਣ, ਸਹੁਰਾ, ਸੱਸ ਕਹਿੰਦੇ ਸੀ ਵੀ ਕੁੜੀ ਸੋਹਣੀ ਨਹੀਂ, ਇਹ ਕਾਲੀ ਹੈ, ਵੀ ਅਸੀਂ ਇਹਨਾਂ ਦੇ ਹੱਥ ਦੀ ਰੋਟੀ ਨਹੀਂ ਖਾਣੀ, ਵੀ ਮਤਲਬ ਐਸੀਆਂ ਗੱਲਾਂ ਕਰਦੇ ਸੀ, ਟੌਰਚਰ ਵੀ ਕਰਦੇ ਸੀਗੇ ਤੇ ਕੁੱਟਮਾਰ ਵੀ ਹੋਈ ਹੈ ਜੀ।
ਹੂੰ। ਜੀ। ਹੂੰ।
ਤੇ ਜਿਹੜਾ ਉਹ ਮੁੰਡਾ ਜੀ ਦਿਲਦੀਪ ਹੈ ਜੀ, ਉਹ ਕਿਸੇ ਹੋਰ ਕੁੜੀ ਨਾਲ ਵੀ ਉਹਦੇ ਲਿੰਕ ਹੈ ਜੀ, ਫੋਨ ਤੇ ਗੱਲ ਕਰਦਾ ਸੀ, ਬਾਹਰ ਜਾ ਕੇ ਰਾਤ ਨੂੰ ਗੱਲ ਕਰਦਾ ਸੀ, ਜਦੋਂ ਵੀ ਉਹਦਾ ਫੋਨ ਆ ਜਾਂਦਾ ਸੀਗਾ।
ਹੂੰ।
ਤੇ ਕੁੜੀ ਨੇ ਦੱਸਿਆ ਵੀ ਸੀਗਾ, ਪਰ ਅਸੀਂ ਇਹ ਸੋਚਦੇ ਸੀ ਵੀ ਇਹਦਾ ਘਰ ਵਸ ਜੇ। ਗਏ ਵੀ ਇੱਕ ਦੋ ਵਾਰੀ ਸਮਝਾ ਕੇ ਵੀ ਆਏ ਆ, ਠੀਕ ਹੈ ਜੀ।
ਕਿੰਨੇ
ਤੇ ਫਿਰ ਵੀ ਉਹਨਾਂ ਨੇ ਇਹ ਗੱਲ ਨਹੀਂ ਸੋਚੀ ਤੇ ਕੱਲ ਪਰਸੋਂ ਛੱਡਣ ਆ ਗਿਆ ਇੱਥੇ, ਮਤਲਬ ਵੀ ਮਗਰੋਂ ਲਾਹੁਣ ਆਇਆ ਸੀ, ਵੀ ਕਹਿੰਦਾ ਸੀ ਵੀ ਇੱਥੇ ਛੱਡ ਜੂਗਾ। ਤੇ ਉਸ ਤੋਂ ਬਾਅਦ ਕੁੜੀ ਨੇ ਐਸ ਤੋਂ ਅੱਕ ਕੇ ਤੇ ਨਹਿਰ 'ਚ ਛਾਲ ਮਾਰਤੀ।
ਡੈੱਡ ਬੋਡੀ ਕਿੱਥੇ ਮਿਲੀ ਸੀ ਅੱਜ?
ਡੈੱਡ ਕਲਟੀਵਲ ਮੋੜ ਤੇ ਮਿਲੀ ਹੈ ਜੀ, ਸੜਕ ਦੇ ਉੱਤੇ ਜਿਹੜਾ ਆਪਣੇ ਸਿੰਗਲ ਰੋਡ ਆਉਂਦੀ ਹੈ ਜੀ, ਉੱਥੇ ਪੁਲ ਹੈ ਜੀ, ਉਹਦੇ ਵਿੱਚ ਸੀਗੀ ਜੀ।
ਕਿੰਨੇ ਸਮੇਂ ਪਹਿਲਾਂ ਸ਼ਾਦੀ ਹੋਈ ਸੀ ਇਹਨਾਂ ਦੀ?
ਇਹਨਾਂ ਦੀ ਤਿੰਨ ਮਹੀਨੇ ਪਹਿਲਾਂ ਹੋਈ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਦੀ ਕਰਦੇ ਜੀ, ਮੁਰਦਾ ਘਰ ਦੇ ਵਿੱਚ ਲਾਸ਼ ਅਸੀਂ ਲਿਆਂਦੀ ਹੈ ਤੇ ਕਾਨੂੰਨੀ ਕਾਰਵਾਈ ਕਰਵਾਈ ਹੈ, ਪਰ ਅਸੀਂ ਇਹ ਸੋਚਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਤਲਬ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ। ਠੀਕ।
ਨਿਰਮਲ ਹੈਗਾ ਜੀ।
ਉਮਰ ਕਿੰਨੀ ਕੁ ਹੈ ਇਹਨਾਂ ਦੀ?
ਉਮਰ ਇਹਨਾਂ ਦੀ ਹੈਗੀ ਪੱਚੀ ਛੱਬੀ ਸਾਲ ਦੀ।
ਅੱਛਾ, ਸ਼ਾਦੀशुਦਾ ਹੈ?
ਹਾਂਜੀ ਹਾਂਜੀ।
ਕਿੱਥੇ ਵਿਆਹੀ ਸੀ?
ਇਹ ਮੋਗੇ ਤੇ ਮੋਗੇ ਪਈ ਸੀਗੀ।
ਕਿਹਦੇ ਨਾਲ ਜੀ?
ਇਹ ਉਹ ਦਿਲਦੀਪ ਮੁੰਡੇ ਨਾਲ।
ਅੱਛਾ, ਗੱਲਬਾਤ ਕੀ ਹੋਈ ਇਹਨਾਂ ਦੀ?
ਗੱਲਬਾਤ ਕੋਈ ਆਪਸ 'ਚ ਝਗੜਾ ਹੋਇਆ, ਸਹੁਰਾ ਪਰਿਵਾਰ ਇਹਨੂੰ ਤੰਗ ਕਰ ਰਿਹਾ ਸੀਗਾ, ਜਿਹਨੇ ਕਿ ਉਹਨੂੰ ਲੈ ਕੇ ਖੁਦਕੁਸ਼ੀ ਕਰ ਲਈ ਇਹਨੇ।
ਹੂੰ। ਕਿਸ ਗੱਲੋਂ ਤੰਗ ਕਰ ਰਿਹਾ ਸੀਗਾ, ਕੋਈ ਪਤਾ ਲੱਗਿਆ?
ਉਸ ਗੱਲ ਦਾ ਕੋਈ ਪਤਾ ਨਹੀਂ ਲੱਗਿਆ, ਇਹਨਾਂ ਦਾ ਪਰਿਵਾਰ 'ਚ ਕੋਈ ਮੈਟਰ ਸੀਗਾ ਜੀ ਕੋਈ ਇਹਨਾਂ ਦਾ।
ਹੂੰ।
ਕਹਿੰਦੇ ਸੀ ਕੁੜੀ ਸੋਹਣੀ ਨਹੀਂ।
ਕੁੜੀ ਸੋਹਣੀ ਨਹੀਂ ਹੈ ਕੋਈ, ਇਹਨਾਂ ਦਾ ਵਿੱਚ ਇੰਨਾ ਕੋਈ ਰਹਿੰਦਾ ਹੀ ਨਹੀਂ।
ਰਾਏਪੁਰਾ ਦੀ ਲੜਕੀ ਨੇ ਜਿਹੜੀ ਮੋਗੇ ਵਿਆਹੀ ਸੀ, ਉਹਨੇ ਸੁਸਾਈਡ ਕੀਤਾ, ਕੀ ਕਾਰਵਾਈ ਕੀਤੀ ਜਾ ਰਹੀ ਹੈ ਉਸ ਸੰਬੰਧ ਵਿੱਚ?
ਦੇਖੋ ਜੀ, ਪਰਿਵਾਰ ਜੋ ਵੀ ਬਿਆਨ ਲਿਖਾਏਗਾ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਸਹੁਰਾ ਪਰਿਵਾਰ ਖਿਲਾਫ ਕਾਰਵਾਈ ਦੀ ਮੰਗ ਕਰਦਾ, ਲੇਕਿਨ ਅਜੇ ਬਿਆਨ ਲਿਖਾਉਣਾ ਉਹਨਾਂ ਨੇ।
ਅੱਛਾ।
ਆ ਰਹੇ ਨੇ।
ਕੋਈ ਪਤਾ ਲੱਗਿਆ ਮੈਟਰ ਕੀ ਹੈ ਜੀ? ਕੋਈ ਕਹਿੰਦੇ ਸੀ ਕੁੜੀ ਨੂੰ
ਮੈਟਰ ਚਾਰ ਮਹੀਨੇ ਹੋ ਗਏ ਵਿਆਹ ਹੀ ਨਹੀਂ, ਉਹ ਕਹਿੰਦੇ ਵੀ ਸਹੁਰਾ ਪਰਿਵਾਰ ਇਹਨੂੰ ਤੰਗ ਪਰੇਸ਼ਾਨ ਕਰਦਾ ਸੀ, ਲੜਕੀ ਦਾ ਰੰਗ ਕਾਲਾ ਸੀ, ਇਹੋ ਜਿਹੀ ਕੁਛ ਗੱਲਾਂ ਨੇ।
ਠੀਕ ਹੈ, ਠੀਕ।
ਦੁਪਹਿਰ ਦੇ ਵੇਲੇ ਇੱਕ ਲੜਕੀ ਦੀ ਲਾਸ਼ ਮਿਲੀ ਹੈਗੀ ਜੀ ਇੱਥੋਂ ਜੀ।
ਜੀ।
ਸੰਬੰਧੀ ਮੌਕੇ ਤੇ ਆਏ ਆ ਜੀ। ਇਹ ਵਕੂਆ ਬਣਦਾ ਸਿਟੀ ਵਨ ਅਬੋਹਰ ਦਾ ਜੀ, ਨੋਟ ਕਰਾਤਾ ਜੀ, ਉਹ ਅੱਗੇ ਕਾਰਵਾਈ ਕਰ ਰਹੇ ਜੀ।
ਜੀ। ਜੀ। ਨਾਮ ਨੂਮ ਕੀ ਹੈ? ਲੜਕੀ ਕਿੱਥੋਂ ਦੀ ਹੈ ਸਰ?
ਲੜਕੀ ਅਬੋਹਰ ਹੈ ਆਨੰਦ ਨਗਰੀ ਦੀ ਜੀ।
ਜੀ।
ਇੱਕ ਕੁੜੀ ਹਰਪ੍ਰੀਤ ਕੌਰ ਹੈ ਜੀ, ਹਰਪ੍ਰੀਤ ਕੱਲਾ ਨਾਂ ਜਾਂਦਾ ਜੀ, ਹਰਪ੍ਰੀਤ ਕੱਲਾ ਜੀ।
ਜੀ।
ਇਹ ਨਿਖਲ ਲੜਕਾ ਹੈ, ਉਹਦੇ ਨਾਲ ਸ਼ਾਦੀशुਦਾ ਸੀਗੇ ਜੀ। ਉਹ ਘਰ 'ਚ ਗੱਲ ਹੋਈ ਹੈ, ਦੇਖ ਕਰਕੇ ਅੱਜ ਇਹ ਭਾਣਾ ਵਾਪਰਿਆ ਜੀ।
ਉਮਰ ਕਿੰਨੀ ਕੁ ਹੈ ਸਰ ਇਹਨਾਂ ਦੀ?
ਇਹਦੀ ਤੀਹ ਸਾਲ ਉਮਰ ਹੈ ਤਕਰੀਬਨ ਜੀ।
ਠੀਕ ਹੈ, ਕੋਈ ਬੱਚਾ ਬੱਚਾ ਵੀ ਹੈ ਸਰ ਇਹਨਾਂ ਦਾ?
ਹਾਂ, ਇੱਕ ਲੜਕਾ ਪੰਜ ਸਾਲ ਦਾ ਇਹਨਾਂ ਕੋਲ ਜੀ।
ਹੁਣ ਕੀ ਕਾਰਵਾਈ ਹੋਏਗੀ ਸਰ?
ਇਹ ਹੁਣ ਸਿਟੀ ਵਨ ਨਾਲ ਕਾਰਵਾਈ ਕਰ ਰਹੇ ਜੀ, ਜੋ ਬਿਆਨ ਲਿਖਦੇ ਆ ਜੀ, ਜੋ ਪ੍ਰੋਪਰ ਚੈਨਲ ਹੋਏਗਾ, ਜੋ ਸਭ ਅਸੀਂ ਕਰਾਂਗੇ।